ਬਠਿੰਡਾ ਸਿਵਲ ਹਸਪਤਾਲ ਦੇ ਮੇਨ ਰਸਤੇ ਵਿੱਚ ਨੋਪਾਰਕਿੰਗ ਵਿੱਚ ਖੜ੍ਹੀਆਂ ਗੱਡੀਆਂ ਦੇ ਅੱਜ ਟ੍ਰੈਫਿਕ ਪੁਲਿਸ ਵੱਲੋਂ ਚਲਾਨ ਕੀਤੇ ਗਏ। ਸ਼ਹੀਦ ਭਾਈ ਮਨੀ ਸਿੰਘ ਸਿਵਲ ਹਸਪਤਾਲ ਵਿੱਚ ਤਕਰੀਬਨ ਤਿੰਨ ਜਗ੍ਹਾ ਤੇ ਮੋਟਰਸਾਈਕਲ, ਸਕੂਟਰ ਅਤੇ ਗੱਡੀਆਂ ਖੜ੍ਹਾਉਣ ਦੇ ਲਈ ਪਾਰਕਿੰਗ ਬਣਾਈ ਗਈ ਹੈ, ਪਰ ਕੁਝ ਲੋਕ ਫਿਰ ਵੀ ਹਸਪਤਾਲ ਦੇ ਮੇਨ ਰਸਤੇ ਤੇ ਆਪਣੀਆਂ ਗੱਡੀਆਂ ਪਾਰਕਿੰਗ ਕਰ ਦਿੰਦੇ ਹਨ, ਜਿੱਥੇ ਐਸਐਮਓ ਵੱਲੋਂ ਨੋਪਾਰਕਿੰਗ ਦੇ ਬੋਰਡ ਵੀ ਲਗਾਏ ਗਏ ਹਨ, ਪਰ ਫਿਰ ਵੀ ਕੋਈ ਇਸ ਦੀ ਪਰਵਾਹ ਨਹੀਂ ਕਰਦਾ। ਸਿਰਫ ਦਸ ਵੀਹ ਰੁਪਏ ਦੀ ਖਾਤਰ ਜਾਮ ਲਗਵਾ ਕੇ ਮਰੀਜ਼ਾਂ ਦੇ ਹਸਪਤਾਲ ਵਿੱਚ ਆਉਣ ਵਿੱਚ ਸਮੱਸਿਆ ਖੜ੍ਹੀ ਕਰ ਦਿੰਦੇ ਹਨ। ਐਮਰਜੈਂਸੀ ਆਉਣ ਵਾਲੀਆਂ ਐਂਬੂਲੈਂਸਾਂ ਇਹਨਾਂ ਗੱਡੀਆਂ ਕਾਰਨ ਜਾਮ ਵਿੱਚ ਫਸ ਜਾਂਦੀਆਂ ਹਨ। ਇਸ ਨੂੰ ਲੈ ਕੇ ਅੱਜ ਟ੍ਰੈਫਿਕ ਪੁਲਿਸ ਵੱਲੋਂ ਤਕਰੀਬਨ ਚਾਰ ਪੰਜ ਗੱਡੀਆਂ ਦੇ ਚਲਾਨ ਕੀਤੇ ਗਏ। ਟ੍ਰੈਫਿਕ ਪੁਲਿਸ ਦੇ ਏਐਸਆਈ ਪਰਮਿੰਦਰ ਸਿੰਘ ਨੇ ਦੱਸਿਆ ਕਿ ਅਸੀਂ ਬਹੁਤ ਵਾਰ ਇਹਨਾਂ ਲੋਕਾਂ ਨੂੰ ਇੱਥੇ ਗੱਡੀਆਂ ਲਾਉਣ ਤੋਂ ਰੋਕ ਚੁੱਕੇ ਹਾਂ। ਨੋਪਾਰਕਿੰਗ ਦੇ ਬੋਰਡ ਵੀ ਲਗਵਾ ਦਿੱਤੇ ਗਏ ਹਨ, ਪਰ ਫਿਰ ਵੀ ਕੁਝ ਲੋਕ ਐਮਰਜੈਂਸੀ ਨੂੰ ਜਾਂਦੇ ਮੇਨ ਰਸਤੇ ਤੇ ਗੱਡੀਆਂ ਪਾਰਕਿੰਗ ਕਰ ਦਿੰਦੇ ਹਨ, ਜਿਸ ਕਾਰਨ ਜਾਮ ਲੱਗ ਜਾਂਦੇ ਹਨ ਅਤੇ ਐਮਰਜੈਂਸੀ ਆ ਰਹੀਆਂ ਐਂਬੂਲੈਂਸਾਂ ਇਸ ਜਾਮ ਵਿੱਚ ਫਸ ਜਾਂਦੀਆਂ ਹਨ, ਮਰੀਜ਼ਾਂ ਲਈ ਖਤਰਾ ਪੈਦਾ ਕਰਦੀਆਂ ਹਨ। ਇਸ ਲਈ ਅੱਜ ਨੋਪਾਰਕਿੰਗ ਵਿੱਚ ਖੜ੍ਹੀਆਂ ਤਕਰੀਬਨ ਚਾਰ ਪੰਜ ਗੱਡੀਆਂ ਦੇ ਚਲਾਨ ਕੀਤੇ ਗਏ ਹਨ। ਉਹਨਾਂ ਕਿਹਾ ਕਿ ਸਾਡੇ ਵੱਲੋਂ ਹਰ ਰੋਜ਼ ਗੇੜਾ ਮਾਰਿਆ ਜਾਵੇਗਾ ਅਤੇ ਕਿਸੇ ਨੂੰ ਵੀ ਰਸਤੇ ਵਿੱਚ ਗੱਡੀ ਪਾਰਕਿੰਗ ਨਹੀਂ ਕਰਨ ਦਿੱਤੀ ਜਾਵੇਗੀ। ਵੀਰ ਜੀ, ਇੱਥੇ ਗੱਡੀ ਲਾਈ ਸੀਗੀ ਜੀ, ਨੋਪਾਰਕਿੰਗ ਲਿਖਿਆ ਹੋਇਆਗਾ।
ਕੋਈ ਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਨੂੰ ਨਹੀਂ ਪਤਾ।
ਨਹੀਂ, ਤੁਹਾਨੂੰ ਇਹਨਾਂ ਨਹੀਂ ਪਤਾ ਵੀ ਐਂਬੂਲੈਂਸਾਂ ਵੀ ਇੱਥੇ ਪਾਰਕਿੰਗ 'ਚ ਫਸਦੀਆਂ?
ਮੈਂ ਪਹਿਲੀ ਵਾਰੀ ਬਜ਼ੁਰਗ ਬੰਦਾ ਆਇਆ, ਪਹਿਲੀ ਵਾਰੀ ਬਜ਼ੁਰਗ ਬੰਦਾ ਆਇਆ।
ਨਹੀਂ, ਫਿਰ ਤੁਸੀਂ ਗਲਤ ਲਾ ਕੇ ਗਏ ਹੋ।
ਮੈਂ ਗਲਤ ਸਮਝ ਮੈਨੂੰ ਲੱਗਾ ਗਲਤੀ ਹੋਣ ਲੱਗ ਗਈ ਯਾਰ, ਬੱਚਾ ਉਹਦਾ ਨਹੀਂ, ਮੈਂ ਲੱਗਦਾ ਨਹੀਂ
ਨਹੀਂ, ਉਹ ਤੇ ਪਾਰਕਿੰਗ ਅੱਗੇ, ਤੂੰ ਪਾਰਕਿੰਗ 'ਚ ਕਿਉਂ ਨਹੀਂ ਲਾਈ ਗਈ?
ਮੈਂ ਮੈਨੂੰ ਪਤਾ ਹੀ ਨਹੀਂ, ਮੈਂ ਪਹਿਲੀ ਵਾਰ ਮੈਂ ਪਹਿਲੀ ਵਾਰ ਆਇਆ।
ਇੱਥੇ ਨੋਪਾਰਕਿੰਗ ਲਿਖਿਆ।
ਮੈਂ
ਨਹੀਂ, ਪਹਿਲੀ ਵਾਰੀ ਤਾਂ ਲਿਖਿਆ ਤਾਂ ਤੁਸੀਂ ਪੜ੍ਹ ਸਕਦੇ ਹੋ, ਐਡਾ ਵੱਡਾ ਬੋਰਡ।
ਮੈਂ ਪੜ੍ਹਿਆ ਵੀ ਮੈਂ ਅਨਪੜ੍ਹ ਬੰਦਾ ਮੈਂ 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 ਰਾਜ ਰਿਕਵੈਸਟ ਮਾਰਦਾ।
ਤੇ ਜੇ ਹੁਣ ਐਂਬੂਲੈਂਸਾਂ ਫਸੀ ਜਾਂਦੀਆਂ, ਇਹਦਾ ਉਧਰੋਂ ਆਉਂਦੀਆਂ ਕਿ
ਫਿਰ ਮੈਂ ਰਿਕਵੈਸਟ ਮੈਂ ਆਪ ਗਲਤੀ ਮੰਨੀ ਜਾਂਦਾ।
ਵੀਰ ਜੀ, ਕੀ ਨਾਮ ਹੈਗਾ ਤੇ ਕੀ ਕਹਿਣਾ ਚਾਹੋਗੇ, ਅੱਜ ਚਲਾਨ ਕੱਟੇ?
ਸਰ, ਮੇਰਾ ਨਾਮ ਐਸਆਈ ਪਰਮਿੰਦਰ ਸਿੰਘ ਜੀ, ਮੈਂ ਬਤੌਰ ਟ੍ਰੈਫਿਕ 'ਚ ਡਿਊਟੀ ਕਰ ਰਿਹਾ ਜੀ। ਸਾਡੇ ਅੱਜ ਅਨਸਾਰ ਸਾਹਿਬ ਦਾ ਮੈਨੂੰ ਫੋਨ ਆਇਆ ਜੀ ਕਿ ਜਿਹੜੀ ਸਰਕਾਰੀ ਹਸਪੀਟਲ ਹੈ ਜੀ, ਜਿਹੜੀ ਪਾਰਕਿੰਗ ਦੇ ਸਾਹਮਣੇ ਜਿਹੜੀ ਰਸਤਾ ਹੈ, ਉਹਦੇ 'ਚ ਲੋਕ ਗੱਡੀਆਂ ਲਾਉਂਦੇ ਆ ਜੀ, ਤੇ ਜਿਹੜੀ ਆਉਣ ਵਾਲੇ ਮਰੀਜ਼ਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਜੀ। ਗੱਡੀ ਵਿੱਚ ਹੋਣ ਕਾਰਨ ਮਰੀਜ਼ ਜਿਹੜਾ ਐਮਰਜੈਂਸੀ 'ਚ ਹੁੰਦਾ, ਕੋਈ ਇਹੋ ਜਿਹੀ ਦੁਰਘਟਨਾ ਨਾ ਹੋ ਸਕੇ, ਇਸ ਲਈ ਅਸੀਂ ਚਲਾਨ ਕੱਟਿਆ ਜੀ ਰੋਂਗ ਪਾਰਕਿੰਗ ਦੇ।
ਕਈ ਵਾਰੀ ਐਂਬੂਲੈਂਸ ਆਉਂਦੀਆਂ, ਉਹ ਵੀ ਫਸ ਜਾਂਦੀਆਂ ਇਹ ਜਾਮ 'ਚ।
ਫਸਦੀਆਂ ਜੀ, ਇਸੇ ਕਰਕੇ ਤੇ ਚਲਾਨ ਕੱਟਿਆ ਜੀ।
ਕਿੰਨੀਆਂ ਗੱਡੀਆਂ ਦੇ ਚਲਾਨ ਕੱਟੇ ਗਏ?
ਅੱਜ ਚਾਰ ਤੋਂ ਪੰਜ ਗੱਡੀਆਂ ਦੇ ਕੱਟੇ ਗਏ, ਜਿਹੜੀਆਂ ਬਿਲਕੁਲ ਵਿੱਚ ਸੀਗੀਆਂ ਜੀ।